ਉਠੈ ਛਕੈ ਸੁਖਾ ਸੁਖ ਕੇਰਾ।
ਜਦੋਂ ਸਤ ਸੰਗਤ ਜੀ ਸ਼ਾਮ ਦਾ ਟਾਈਮ ਹੁੰਦਾ ਢਾਈ ਕੁ ਦਾ, ਆਪ ਜੀ ਉੱਠ ਕੇ ਸਤ ਸੰਗਤ ਜੀ ਸੁੱਖਾ ਉਸ ਵੇਲੇ ਛਕਿਆ ਕਰਦੇ। ਆਪਾਂ ਇੱਕਦਮ ਸਾਵਧਾਨ ਹੋ ਜਾਣਾ ਹੈ, ਮਹਾਰਾਜ ਸੁੱਖਾ ਛਕਦੇ ਸੀ। ਅਸੀਂ ਭਾਵੇਂ ਘਰ ਘਰ ਸ਼ਰਾਬ ਦੀਆਂ ਬੋਤਲਾਂ ਰੱਖੀ ਫਿਰੀਏ, ਗੁਰੂ ਸਾਹਿਬ ਬਾਰੇ ਸਤ ਸੰਗਤ ਜੀ ਆਹ ਕੁਛ ਬੋਲੀ ਜਾਣਾ। ਗੁਰੂ ਕੇ ਸਤ ਸੰਗਤ ਜੀ ਨਸ਼ਿਆਂ ਦੇ ਅਧੀਨ ਨਹੀਂ ਹਨ, ਇੱਕ ਤਾਂ ਇਹ ਸਮਝ ਲੈਣਾ। ਗੁਰੂ ਅਵਤਾਰ ਸਤ ਸੰਗਤ ਜੀ ਭੁੱਖ ਤੇ ਦੇ ਵੀ ਅਧੀਨ ਨਹੀਂ ਹੋਇਆ ਕਰਦਾ ਹੈ। ਮਰਦਾਨੇ ਨੂੰ ਨਿੱਤ ਭੁੱਖ ਲੱਗਦੀ ਸੀ, ਗੁਰੂ ਨਾਨਕ ਦੇਵ ਜੀ ਨੂੰ ਨਹੀਂ ਸੀ ਲੱਗਦੀ। ਔਰ ਮਰਜ਼ਾਦਾ ਜਿਹੜੀ ਸੰਸਾਰ ਦੀ ਹੈ ਸਤ ਸੰਗਤ ਜੀ, ਉਹ ਨੂੰ ਵਧਾਉਂਦੇ ਹਨ, ਉਹਦੇ ਚ ਵਿਘਨ ਨਹੀਂ ਪਾਉਂਦੇ ਜੋ ਮਹਾਂਪੁਰਖ ਹੁੰਦੇ। ਸੋ ਸਤ ਸੰਗਤ ਜੀ ਇਹ ਜਿਹੜਾ ਅਮਲ ਹੈ ਇਹ ਸੂਰਮਿਆਂ ਦਾ ਅਧਿਕਾਰ ਹੈ। ਇਹਦੇ ਤੇ ਅੱਗੇ ਵੀ ਆਪਾਂ ਕਈ ਵਾਰ ਵਿਚਾਰ ਕੀਤੀ ਹੈ। ਰੱਤੀ ਫੀਮ ਮਾਸਾ ਭੰਗ ਇਨਕੋ ਛਕੇ ਸਿੰਘ ਨਿਸ਼ੰਗ, ਐਸੇ ਰਹਿਤਨਾਮਿਆਂ ਚ ਬਚਨ ਆਉਂਦੇ। ਜਿਹੜੇ ਛਕਦੇ ਉਹ ਸਿਫਤਾਂ ਕਰੀ ਜਾਂਦੇ, ਜਿਹੜੇ ਨਹੀਂ ਛਕਦੇ ਉਹ ਨਿੰਦਿਆ ਕਰੀ ਜਾਂਦੇ। ਨਾ ਉਹਨਾਂ ਨੂੰ ਸ਼ਾਂਤੀ ਨਾ ਉਹਨਾਂ ਨੂੰ ਸ਼ਾਂਤੀ। ਕੀ ਖੱਟਿਆ ਖਾਲਸਾ ਜੀ? ਜੇ ਕੋਈ ਰੋਟੀ ਜ਼ਿਆਦੇ ਖਾ ਕੇ ਸਤ ਸੰਗਤ ਜੀ ਉਹਦੇ ਪੀਟ ਪੇਟ ਪੀੜਾ ਹੋਣ ਲੱਗ ਜੇ, ਡਾਕਟਰ ਦੇ ਨੱਠਿਆ ਫਿਰੇ, ਦੂਜੇ ਦਿਨ ਨਿੰਦਿਆ ਕਰੇ ਰੋਟੀ ਦੀ, ਖਾਓ ਨਾ ਖਾਓ ਨਾ, ਪੇਟ ਪੀੜਾ ਹੁੰਦੀ ਹੈ, ਕਸੂਰ ਉਹਦਾ, ਪੀਟ ਪੇਟ ਪੀੜਾ ਕਿ ਲੋਕਾਂ ਨੂੰ ਵੀ ਹਟਾਉਂਦਾ ਰੋਟੀ ਤੋਂ। ਹੋਰ ਲੋਕ ਭੁੱਖੇ ਮਾਰਨੇ ਨੇ, ਉਸਨੇ ਖਾਧੀ ਤਾਂ ਉਹਨੇ ਆਪ ਆ ਜ਼ਿਆਦੇ ਤਾਂ ਪੀਟ ਪੇਟ ਪੀੜਾ ਹੋਈ ਹੈ। ਇਸੇ ਤਰ੍ਹਾਂ ਸਤ ਸੰਗਤ ਜੀ ਅਮਲ ਰੋਟੀ ਵਿੱਚ ਵੀ ਹੈ। ਆ ਚਾਹਾਂ ਚਮਲ ਨਹੀਂ ਕਦੇ ਆਪਣੇ ਗੁਰੂ ਕੇ ਸਿੱਖ ਕਿੱਥੇ ਚਾਹਾਂ ਪੀਂਦੇ ਸੀ ਖਾਲਸਾ ਜੀ। ਹੁਣ ਵੀ ਤਿਆਰ ਬਰਤਿਆਰ ਸਿੰਘ ਜਿਹੜੇ ਵਿਵੇਕੀ ਨੇ ਕਦੇ ਚਾਹ ਨਹੀਂ ਪੀਣਗੇ। ਸੋ ਜਿੱਥੇ ਤੱਕ ਸਤ ਸੰਗਤ ਜੀ ਅਮਲ ਨਾਲ ਸੰਬੰਧ ਹੈ, ਸੂਰਮੇ ਨੇ ਜਿਹੜੇ ਸਤ ਸੰਗਤ ਜੀ ਇਹਨਾਂ ਦਾ ਅਧਿਕਾਰ ਹੈ। ਸੋ ਆਪ ਜੀ ਸਤ ਸੰਗਤ ਜੀ ਪਿਛਲੇ ਪਹਿਰ ਖਾਲਸੇ ਜਿੱਥੇ ਗੁਰੂ ਕੇ ਸਿੱਖਾਂ ਦੀਆਂ ਫੌਜਾਂ ਹੁੰਦੀਆਂ ਉੱਥੇ ਸਤ ਸੰਗਤ ਜੀ ਰਗੜੇ ਲੱਗਦੇ। ਰਗੜੋ ਰਗੜੀ ਹੋਈ ਨੰਗਾ ਭੁੱਖਾ ਰਿਹਾ ਨਾ ਕੋਈ, ਹਰੀਆਂ ਹਰੀਆਂ ਬੂਟੜੀਆਂ ਮੂੰਹ ਅੱਡਿਆ ਅੱਖਾਂ ਮੀਚੜੀਆਂ, ਲੋਕ ਕਹਿੰਦੇ ਮਰ ਗਿਆ ਲੈਂਦਾ ਸਵਰਗ ਦੀਆਂ ਝੂਟੜੀਆਂ। ਜਿਹੜਾ ਉਹਨਾਂ ਨੂੰ ਆਨੰਦ ਆ ਉਹਨਾਂ ਨੂੰ ਹੀ ਆ ਵਿਹੰਗਮਾਂ ਨੂੰ ਖਾਲਸਾ ਜੀ। ਆਪਣੇ ਘਰੀਂ ਦੁੱਧ ਮਲਾਈਆਂ, ਚਾਹਾਂ ਪੀਓ ਦੁੱਧ ਪੀਓ, ਬੇਅੰਤ ਸਤ ਸੰਗਤ ਜੀ ਤਰ੍ਹਾਂ ਤਰ੍ਹਾਂ ਦੇ ਪਦਾਰਥ ਛਕੋ। ਇੱਕ ਸਾਧੂ ਵਿਹੰਗਮ ਵਿਚਾਰਾ ਫਿਤਰਦਾ ਫਿਰਦਾ ਹੈ, ਗੱਲ ਸਤ ਸੰਗਤ ਜੀ ਕੇਵਲ ਬਾਣਾ ਹੀ ਹੈ, ਕੋਈ ਜਾਣ ਪਛਾਣ ਨਹੀਂ ਕਿ ਉਹਦਾ ਨਹੀਂ ਪੇਟ ਮੰਗਦਾ। ਉਹਨੂੰ ਵਿਚਾਰੇ ਨੂੰ ਕਦ ਲੱਸੀ ਮਿਲੂਗੀ, ਕਦ ਦੁੱਧ ਮਿਲੇਗਾ ਖਾਲਸਾ ਜੀ, ਕੋਈ ਪੱਲੇ ਪੈਸੇ ਹਨ। ਜਿਸ ਵੇਲੇ ਸਾਧੂ ਦੀ ਲਾਈਨ ਸਤ ਸੰਗਤ ਜੀ ਹੋ ਕਰਕੇ ਵਿਚਰ ਕੇ ਦੇਖੇ, ਘਰੋਂ ਘਰੀ ਆਪਣੇ ਪੰਜਾਬ 'ਚ ਭਰਾਂ 'ਚ ਜਿੱਥੇ ਵਾਕਫੀ ਹੈ ਰਿਸ਼ਤੇਦਾਰੀਆਂ ਇੱਧਰ ਉੱਧਰ ਆਪਾਂ ਜਾਣਦੇ ਆ, ਉਹਨਾਂ ਥਾਵਾਂ ਤੇ ਵਿਚਰਨਾ ਕੀ ਔਖਾ। ਸਾਧੂ ਉੱਥੇ ਵਿਚਰੇ ਜਿੱਥੇ ਕੋਈ ਜਾਣਦਾ ਨਾ ਹੋਵੇ, ਫੇਰ ਪਤਾ ਲੱਗਦਾ ਹੈ ਬਈ ਕੀ ਖਾਣਾ ਤੇ ਕੀ ਨਹੀਂ ਖਾਣਾ। ਸੋ ਖਾਲਸਾ ਜੀ ਅੰਮ੍ਰਿਤ ਵੇਲੇ ਕੌਣ ਹੈ ਜਿਹੜਾ ਸਤ ਸੰਗਤ ਜੀ ਚਾਹ ਪੀਤੀ ਤੋਂ ਬਿਨਾਂ ਹਿੱਲਦਾ ਵੀ ਨਹੀਂ? ਕਹਿੰਦਾ ਮੈਨੂੰ ਤਾਂ ਜੰਗਲ ਵੀ ਨਹੀਂ ਆਉਂਦਾ, ਚਾਹ ਦੇ ਦਿਓ ਮੈਨੂੰ, ਬੈਠੇ ਬੈੱਡ ਟੀ ਨਾਂ ਰੱਖਿਆ ਹੋਇਆ। ਆ ਕੇ ਸਤ ਸੰਗਤ ਸਟੇਜਾਂ ਦੇ ਉੱਤੇ ਨਿੰਦਿਆ ਉਹ ਕਰਨੀ ਜਿਹੜੀ ਕਹੀ ਦੀ ਹੈ। ਇਸੇ ਤਰ੍ਹਾਂ ਖਾਲਸਾ ਜੀ ਅੰਮ੍ਰਿਤ ਵੇਲੇ ਵੀ ਤੜਕੇ ਉਧਰ ਸ਼ਾਮ ਦੇ ਟਾਈਮ ਕਿਣਕਾ ਸਤ ਸੰਗਤ ਜੀ ਸੁੱਖੇ ਦਾ ਪਾ ਕੇ ਸਰਦਾਈ ਰਗੜ ਲੈਣੀ ਪੇਟ ਦੇ ਆਧਾਰ ਵਾਸਤੇ, ਉਹ ਕੋਈ ਅਮਲ ਨਾ ਸਮਝ ਲੈਣਾ। ਜਿਹੜਾ ਅਮਲ ਹੈ ਜਿਹੜੀ ਰੀਤੀ ਨਾਲ, ਉਹ ਵਰਜਿਤ ਵੀ ਹੈ ਖਾਲਸੇ ਦੇ ਅੰਦਰ। ਜੇ ਪੁੱਠੇ ਪੁੱਠ ਦਿੱਤੀ ਹੋਵੇ ਸੁੱਖੇ ਨੂੰ, ਉਹਦੀ ਅਰਦਾਸ ਨਹੀਂ ਹੁੰਦੀ, ਖਾਲਸਾ ਜੀ ਖਿਮਾ ਕਰਨੀ। ਪੁੱਠ ਦਿੱਤੀ ਜਾਂਦੀ ਆ ਤਾਂਬੇ ਦੀ, ਖੂਹ ਚ ਲਟਕਾ ਕੇ ਛੱਡ, ਜਿਹੜੇ ਭੰਗੜ ਲੋਕ ਨੇ ਇਸ ਤਰ੍ਹਾਂ ਦਾ ਕੰਮ ਕਰਦੇ ਨੇ। ਆ ਜਿਹੜੇ ਥਾਂ ਥਾਂ ਤੇ ਮੱਠੀਆਂ ਜੀਆਂ ਕੱਢਦੇ ਨੇ, ਇਹ ਵੀ ਮਨਮਤ ਹੈ। ਭਾਵੇਂ ਉਹ ਨਿਹੰਗਾਂ ਸਿੰਘਾਂ ਵਾਲੇ ਬਾਣੇ ਪਾਏ ਨੇ, ਉਹ ਕੜਾਹੀਆਂ ਤਲ ਤਲ ਕੇ ਸਤ ਸੰਗਤ ਜੀ ਇਸ ਤਰ੍ਹਾਂ ਦਾ ਜਿਹੜਾ ਕਰਦੇ ਆ, ਉਹਨੂੰ ਬਿਲਕੁਲ ਆਪ ਖਾਲਸੇ ਨੇ ਕਦੇ ਸਤ ਸੰਗਤ ਛੂਹਣਾ ਨਹੀਂ ਹੈ। ਸੋ ਜੇ ਸਤ ਸੰਗਤ ਜੀ ਪਦਾਰਥ ਨੂੰ ਜ਼ਹਿਰ ਬਣਾ ਕੇ ਛਕਾਂਗੇ, ਸਾਡਾ ਕਸੂਰ ਹੈ ਕਿ ਹੋਰ ਕਿਹਦਾ? ਗੁੜ ਸਾਰਿਆਂ ਨਾਲੋਂ ਪਵਿੱਤਰ ਵਸਤੂ ਹੈ, ਲੇਕਿਨ ਜੇ ਉਹਦੀ ਸ਼ਰਾਬ ਕੱਢ ਕੇ ਪੀਵਾਂਗੇ ਸਤ ਸੰਗਤ ਜੀ, ਸਾਡਾ ਕਸੂਰ ਹੈ ਕਿ ਪਰਮੇਸ਼ਰ ਦਾ? ਇਸੇ ਤਰ੍ਹਾਂ ਹੀ ਸੁੱਖੇ ਦਾ ਸਮਝਣਾ ਸੁਬਾਹ ਸ਼ਾਮ ਸਤ ਸੰਗਤ ਜੀ ਖਾਲਸੇ ਦੇ ਅੰਦਰ ਪ੍ਰਥਾ ਸੀ, ਹੁਣ ਵੀ ਸਿੰਘਾਂ ਦੇ ਅੰਦਰ ਸਤ ਸੰਗਤ ਸੁਬਾਹ ਸ਼ਾਮ ਰਗੜੇ ਰਗਦੇ। ਹਰਾ ਹਰਾ ਕਿਆ ਹੈ ਗੁਰੂ ਨਾਨਕ ਕੇ ਘਰ ਵਿਆਹ ਹੈ। ਠੰਡਿਆ ਸਤ ਸੰਗਤ ਜੀ ਹੁੰਦਾ ਹੈ, ਹਮੇਸ਼ਾ ਵਾਸਤੇ ਵਿਕਾਰਾਂ ਵੱਲੋਂ ਸਤ ਸੰਗਤ ਜੀ ਬਚਤ ਰਹਿੰਦੀ ਖਾਲਸੇ ਨੂੰ। ਐਸੀਆਂ ਵਸਤੂਆਂ ਦਾ ਪ੍ਰਯੋਗ ਕਰਦੇ ਵਿੱਚ ਸਤ ਸੰਗਤ ਜੀ ਨਿੱਕੀਆਂ ਮਿਰਚਾਂ ਕਾਲੀਆਂ, ਇਸ ਤਰ੍ਹਾਂ ਖਸਖਸ, ਸਤ ਸੰਗਤ ਜੀ ਬਦਾਮ, ਚਾਰੇ ਮਗਜ, ਐਸੇ ਸਰਦਾਈ ਬਣਾਇਆ ਕਰਦੇ ਮਹਾਰਾਜ ਜੀ। ਨਾਲੇ ਖਾਲਸਾ ਛਕਿਆ ਕਰਦਾ। ਅੱਜ ਵੀ ਕੇਵਲ ਇੱਕ ਹਜੂਰ ਸਾਹਿਬ ਤਖਤ ਹੈ ਜਿੱਥੇ ਸਤ ਸੰਗਤ ਤਿੰਨ ਟਾਈਮ ਭੋਗ ਲੱਗਦਾ ਹੈ। ਤੜਕੇ ਤਿੰਨ ਵਜੇ, ਸਵੇਰੇ ਛੇ ਵਜੇ, ਸ਼ਾਮ ਨੂੰ ਤਿੰਨ ਵਜੇ। ਪਰ ਉਹ ਤੁਸੀਂ ਛਕ ਕੇ ਦੇਖੋ ਕਿਤੇ ਜਦੋਂ ਵਰਤਦਾ ਸਤ ਸੰਗਤ ਜੀ, ਅੱਖਾਂ ਖੁੱਲ ਜਾਂਦੀਆਂ ਵੀ ਐਵੇਂ ਦੁਨੀਆ ਨਿੰਦਿਆ ਕਰੀ ਜਾਂਦੀ ਹੈ, ਇਹ ਕੋਈ ਅਮਲ ਨਹੀਂ ਹੈ। ਜੇ ਸਤ ਸੰਗਤ ਜੀ ਬਹੁਤਾ ਪੁੱਠੇ ਦੇ ਕੇ ਪਾਵਾਂਗੇ ਫੇਰ ਹੀ ਇਹੀ ਖੇਡਾਂ ਹੋਣਗੀਆਂ। ਸੋ ਕਦੇ ਵੀ ਗੁਰੂ ਘਰ ਦੀ ਮਰਜ਼ਾਦਾ ਤੇ ਸਤ ਸੰਗਤ ਜੀ ਹਮਲਾ ਨਹੀਂ ਕਰਨਾ ਹੈ। ਜੋ ਪੁਰਾਣੇ ਗੁਰਸਿੱਖਾਂ ਦੀ ਮਰਜ਼ਾਦਾ ਤੋਰੀ ਹੋਈ, ਅਸੀਂ ਤਾਂ ਪਿਆਰੇ ਉਹਨਾਂ ਦੇ ਕੁੱਤਿਆਂ ਵਰਗੇ ਵੀ ਨਹੀਂ ਹਾਂ ਖਾਲਸੇ ਦੇ। ਇਹ ਜੇ ਸਤ ਸੰਗਤ ਜੀ ਤੇਗਾਂ ਵਾਹੁਣ ਵਾਲੇ ਗੁਰੂ ਕੇ ਸਿੰਘਾਂ ਦੀਆਂ ਮਰਜ਼ਾਦਾ ਤੋਰੀਆਂ ਹੋਈਆਂ, ਅੱਜ ਅਸੀਂ ਦੋ ਅੱਖਰ ਪੜ੍ਹ ਕੇ ਉਂਗਲਾਂ ਕਰੀ ਜਾਈਏ ਬੈਠੇ ਸਟੇਜਾਂ ਦੇ ਉੱਤੇ, ਇਹ ਕੋਈ ਸਤ ਸੰਗਤ ਸਿਆਣਪ ਨਹੀਂ ਹੈ। ਸੋ ਆਪ ਜੀ ਸਤ ਸੰਗਤ ਜੀ ਪਿਛਲੇ ਪਹਿਰ ਸੁੱਖਾ ਛਕ ਕੇ ਖਾਲਸੇ ਦੇ ਸੁੱਖ ਗੁਰਸਿੱਖਾਂ ਸੂਰਮਿਆਂ ਦੇ ਸਮੇਤ।